ਪਟਿਆਲਾ ਦੇ ਬਖਸ਼ੀਵਾਲਾ ਪੁਲਿਸ ਨੇ ਪੰਜਾਬ ਵਿੱਚ ਨਸ਼ਿਆਂ ਦੇ ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਇੱਕ ਵਿਅਕਤੀ ਨੂੰ ਨਾਭਾ ਰੋਡ ਤੇ ਸਥਿਤ ਲక్ష్ਮੀ ਪੈਲੇਸ ਦੇ ਕੋਲੋਂ ਰੋਕ ਕੇ ਜਦੋਂ ਉਸ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਕੋਲੋਂ 700 ਨਸ਼ੀਲੀਆਂ ਗੋਲੀਆਂ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਥਾਣਾ ਬਖਸ਼ੀਵਾਲਾ ਦੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਉਹਨਾਂ ਦੀ ਟੀਮ ਨਾਭਾ ਰੋਡ ਤੇ ਸਥਿਤ ਲక్ష్ਮੀ ਪੈਲੇਸ ਦੇ ਨੇੜੇ ਇੱਕ ਵਿਅਕਤੀ ਨੂੰ ਰੋਕ ਕੇ ਉਸ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਕੋਲੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਇਹ ਨਸ਼ੀਲੀਆਂ ਗੋਲੀਆਂ ਕਿਸ ਤੋਂ ਲੈ ਕੇ ਆਉਂਦਾ ਸੀ, ਕਿੱਥੇ ਸਪਲਾਈ ਕਰਨੀਆਂ ਸਨ ਜਾਂ ਇਸ ਦੇ ਪਿੱਛੇ ਕਿੱਥੇ ਤੱਕ ਤਾਰਾਂ ਜੁੜੀਆਂ ਨੇ। ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਏਗੀ, ਜਿਸ ਤੋਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਜਿਹੜਾ 700 ਨਸ਼ੀਲੀਆਂ ਗੋਲੀਆਂ, ਮਾਮਲਾ ਕੀ ਹੈ ਤੇ ਬੰਦਾ ਕੌਣ ਹੈ?
ਇਹ ਜੀ ਗੁਰਪ੍ਰੀਤ ਸਿੰਘ ਆ, ਸਨ ਆਫ ਭੱਖਰ ਸਿੰਘ, ਉਹ ਰਖੜੇ ਤੋਂ। ਇਹ ਬੰਦਾ ਜੀ ਕਾਫੀ ਟਾਈਮ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਇਹ ਗੋਲੀਆਂ ਵੇਚਣ ਦਾ ਕੰਮ ਕਰਦਾ, ਸਮੈਕ ਵਗੈਰਾ, ਤੇ ਅਸੀਂ ਨਾਕਾ ਲਾਇਆ ਹੋਇਆ ਸੀਗਾ ਲక్ష్ਮੀ ਪੈਲੇਸ ਦੀ ਬੈਕ ਸਾਈਡ ਤੇ, ਤੇ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਤੇ ਉੱਥੇ ਸਾਨੂੰ ਇਹ ਨਾਕੇ ਤੇ ਅਸੀਂ ਫੜਿਆ ਸੀਗਾ ਇਹਨੂੰ। ਇਹ 700 ਨਸ਼ੀਲੀਆਂ ਗੋਲੀਆਂ ਤੋਂ ਬਰਾਮਦ ਹੋਈਆਂ ਸੀਗੀਆਂ।
ਕੁਝ ਜਾਣਕਾਰੀ ਤੋਂ ਪਤਾ ਲੱਗਿਆ ਸਰ, ਇਹ ਕਿੱਥੋਂ ਦੀ ਲਿਆਂਦਾ ਸੀ ਤੇ ਵੇਚਦਾ ਵੀ ਸੀ ਕਿ ਖਾਂਦਾ ਵੀ ਸੀ ਇਹ?
ਇਹਦੇ ਹੁਣ ਤਾਂ ਜਿੰਨੀ ਫਿਲਹਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਬੈਕਵਰਡ ਲਿੰਕੇਜ ਦਾ ਅਸੀਂ ਪਤਾ ਕਰ ਰਹੇ ਹਾਂ ਤੇ ਉੱਦਾਂ ਵੀ ਇਹ ਖਾਂਦਾ ਸੀਗਾ ਇਹ।
ਇਹ ਇਕੱਲਾ ਸੀ ਸਰ?
ਕੱਲਾ ਸੀਗਾ ਜੀ।
ਤੇ ਇਹਦੀ ਕੋਈ ਫੈਮਿਲੀ ਵੀ ਸ਼ਮੂਲੀਅਤ ਹੈ ਇਹਦੇ ਵਿੱਚ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤੇ ਹੁਣ ਕਿੱਦਾਂ ਰਿਮਾਂਡ ਮਿਲਿਆ, ਕਿੱਦਾਂ ਦੀ ਕਾਰਵਾਈ ਕੀਤੀ?
ਇਹਦਾ ਰਿਮਾਂਡ ਲੈ ਰਹੇ ਹਾਂ ਜੀ ਅਸੀਂ, ਪੇਸ਼ ਕਰਨ ਗਏ ਹੋਏ ਹਾਂ ਤੇ ਰਿਮਾਂਡ ਲਵਾਂਗੇ ਜੀ ਅਸੀਂ ਇਹਦਾ ਤੇ ਅਸੀਂ ਬੈਕਵਰਡ ਫਾਰਵਰਡ ਲਿੰਕੇਜ ਦਾ ਪਤਾ ਕਰਾਂਗੇ।
ਕੁਝ ਪਤਾ ਲੱਗੇਗਾ ਸਰ, ਆਉਣ ਵਾਲੇ ਟਾਈਮ ਤੇ ਖੁਲਾਸੇ ਹੋਣਗੇ ਕਿ ਇਹਦੇ ਨਾਲ ਕੋਈ ਵੀ ਹੋਰ ਸ਼ਮੂਲੀਅਤ ਹੋ ਸਕਦੀ ਹੈ?
ਹਾਂਜੀ, ਬਿਲਕੁਲ ਹੋਣਗੇ।
ਜਿਹੜਾ